ਅੱਜ ਮੈਂ ਜੋ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੀ ਹਾਂ, ਬਹੁਤ ਹੀ ਗਹਿਰੀ, ਦਿਲ ਨੂੰ ਛੂਹ ਲੈਣ ਵਾਲੀ ਤੇ ਰੱਬ ਵਿੱਚ ਵਿਸ਼ਵਾਸ ਦੀ ਤਾਕਤ ਨੂੰ ਦਰਸਾਉਂਦੀ। ਇਹ ਕਹਾਣੀ ਨਾ ਸਿਰਫ ਇੱਕ ਬੱਚੇ ਦੇ ਵਿਸ਼ਵਾਸ ਦੀ ਕਹਾਣੀ ਹੈ, ਸਗੋਂ ਸਾਡੀ ਸੋਚ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਵੀ ਹੈ। ਇਹ ਕਹਾਣੀ ਹੈ ਇੱਕ ਅੱਸੀ ਸਾਲਾਂ ਦੇ ਬਜ਼ੁਰਗ ਦੁਕਾਨਦਾਰ ਦੀ, ਇੱਕ ਮਾਂ ਜੋ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ, ਅਤੇ ਇੱਕ ਅੱਠ ਸਾਲਾਂ ਦਾ ਬੱਚਾ ਜੋ ਕੇਵਲ ਇੱਕ ਰੁਪਈਆ ਲੈ ਕੇ ਰੱਬ ਨੂੰ ਲੱਭਣ ਤੇ ਖਰੀਦਣ ਤੁਰ ਪਿਆ। ਸੋਨੂ ਅਜੇ ਅੱਠ ਸਾਲਾਂ ਦਾ ਹੀ ਸੀ ਕਿ ਉਸਦੇ ਸਿਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਪਿਓ ਦੀ ਮੌਤ ਤੋਂ ਬਾਅਦ ਇਕੱਲੀ ਮਾਂ ਹੀ ਸੀ ਜੋ ਉਸ ਲਈ ਮਾਂ ਪਿਓ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਸੀ। ਇੱਕ ਦਿਨ ਅਚਾਨਕ ਮਾਂ ਨੂੰ ਥੋੜਾ ਜਿਹਾ ਬੁਖਾਰ ਚੜ੍ਹਿਆ, ਪਰ ਉਹ ਕੁਝ ਦਿਨ ਮੰਜੇ ਤੋਂ ਉੱਠ ਨਾ ਸਕੀ। ਅਖੀਰ ਉਸ ਨੂੰ ਇੱਕ ਹਸਪਤਾਲ ਵਿੱਚ ਦਾਖਲ ਕਰਵਾਉਣਾ ਹੀ ਪਿਆ। ਰਿਸ਼ਤੇਦਾਰ ਤਾਂ ਸਾਰੇ ਪਹਿਲਾਂ ਹੀ ਮੂੰਹ ਮੋੜ ਗਏ ਸਨ। ਇਸ ਹਾਲਤ ਵਿੱਚ ਉਹ ਨਿੱਕੀ ਜਿਹੀ ਜਾਨ ਦਾ ਜਿਵੇਂ ਪੂਰਾ ਸੰਸਾਰ ਹੀ ਵੀਰਾਨ ਹੋ ਗਿਆ ਸੀ। ਡਾਕਟਰ ਆਉਂਦੇ ਤੇ ਉਸਦੀ ਮਾਂ ਦਾ ਚੈੱਕਅਪ ਕਰਕੇ ਚਲੇ ਜਾਂਦੇ। ਕੋਈ ਕੁਝ ਨਾ ਦੱਸਦਾ ਕਿ ਉਸਦੀ ਮਾਂ ਨੂੰ ਹੋਇਆ ਕੀ ਏ। ਹਸਪਤਾਲ ਵਿੱਚ ਪਈ ਉਸਦੀ ਮਾਂ ਨੂੰ ਅਗਰ ਕੋਈ ਦੇਖਣ ਆ ਵੀ ਜਾਂਦਾ ਤਾਂ ਬਸ ਉਹ ਇਹ ਕਹਿ ਕੇ ਚਲਾ ਜਾਂਦਾ ਕਿ ਹੁਣ ਤਾਂ ਇਸ ਨੂੰ ਰੱਬ ਹੀ ਬਚਾ ਸਕਦਾ ਏ। ਉਹ ਅਣਭੋਲ ਜਿਹੀ ਜਾਨ ਨੂੰ ਪਤਾ ਨਾ ਲੱਗੇ ਕਿ ਉਹ ਰੱਬ ਨੂੰ ਕਿੱਥੋਂ ਲੈ ਕੇ ਆਵੇ ਤੇ ਆਪਣੀ ਮਾਂ ਨੂੰ ਬਚਾ ਲਵੇ। ਇੱਕ ਦਿਨ ਉਹ ਇੱਕ ਰੁਪਏ ਦਾ ਸਿੱਕਾ ਮੁੱਠੀ ਵਿੱਚ ਫੜ ਕੇ ਇੱਕ ਕਰਿਆਨੇ ਦੀ ਦੁਕਾਨ ਤੇ ਚਲਾ ਗਿਆ ਤੇ ਜਾ ਕੇ ਦੁਕਾਨਦਾਰ ਨੂੰ ਪੁੱਛਣ ਲੱਗਿਆ ਕਿ ਤੁਹਾਡੀ ਦੁਕਾਨ ਤੋਂ ਰੱਬ ਮਿਲ ਜਾਏਗਾ? ਦੁਕਾਨਦਾਰ ਉਸ ਦੀ ਗੱਲ ਸੁਣ ਕੇ ਹੱਸ ਪਿਆ ਤੇ ਉਸਨੇ ਸਿੱਕਾ ਫੜ ਕੇ ਥੱਲੇ ਸੁੱਟ ਦਿੱਤਾ। ਧੱਕੇ ਮਾਰ ਕੇ ਸੋਨੂ ਨੂੰ ਉਸਨੇ ਦੁਕਾਨ ਤੋਂ ਬਾਹਰ ਕੱਢ ਦਿੱਤਾ। ਸੋਨੂ ਨੇ ਸਿੱਕਾ ਚੁੱਕਿਆ ਤੇ ਨਾਲ ਦੀ ਦੁਕਾਨ ਵਿੱਚ ਜਾ ਕੇ ਚੁੱਪਚਾਪ ਖਲੋ ਗਿਆ। ਉਸ ਦੁਕਾਨਦਾਰ ਨੇ ਸੋਚਿਆ ਕਿ ਇਹ ਕੋਈ ਭਿਖਾਰੀ ਏ ਤੇ ਮੰਗਣ ਲਈ ਆਇਆ ਹੋਵੇਗਾ, ਇਸ ਲਈ ਉਸਨੇ ਥੋੜਾ ਜਿਹਾ ਗੁੱਸੇ ਵਿੱਚ ਕਿਹਾ, ਕੀ ਚਾਹੀਦਾ ਏ ਤੈਨੂੰ? ਤਾਂ ਸੋਨੂ ਨੇ ਪਿਆਰ ਤੇ ਨਿਮਰਤਾ ਭਰੀਆਂ ਨਜ਼ਰਾਂ ਨਾਲ ਵੇਖਦਿਆਂ ਆਪਣੀ ਮੁੱਠੀ ਵਾਲਾ ਰੁਪਈਆ ਉਸ ਵੱਲ ਵਧਾ ਦਿੱਤਾ ਤੇ ਕਿਹਾ, ਮੈਨੂੰ ਰੱਬ ਚਾਹੀਦਾ, ਮਿਲ ਜੂਗਾ ਤੁਹਾਡੀ ਦੁਕਾਨ ਤੋਂ? ਦੂਸਰੀ ਦੁਕਾਨ ਵਾਲਾ ਵੀ ਦੁਕਾਨਦਾਰ ਚਿੜ ਗਿਆ ਤੇ ਕਹਿਣ ਲੱਗਾ, ਤੂੰ ਪਾਗਲ ਹੋ ਗਿਆ ਏ, ਇੱਕ ਰੁਪਏ ਵਿੱਚ ਤੈਨੂੰ ਰੱਬ ਮਿਲ ਜੂ? ਇਹ ਕਹਿ ਕੇ ਉਸਨੇ ਵੀ ਸੋਨੂ ਨੂੰ ਝਿੜਕ ਕੇ ਭਜਾ ਦਿੱਤਾ। ਲੇਕਿਨ ਉਸ ਮਾਸੂਮ ਬੱਚੇ ਨੇ ਹਾਰ ਨਾ ਮੰਨੀ, ਕਿਉਂਕਿ ਉਸਦੀ ਮਾਂ ਹੀ ਹੁਣ ਉਸਦੀ ਸਾਰੀ ਦੁਨੀਆ ਸੀ। ਹਰ ਹਾਲਤ ਵਿੱਚ ਉਹ ਰੱਬ ਨੂੰ ਲੱਭ ਕੇ ਆਪਣੀ ਮਾਂ ਨੂੰ ਬਚਾਉਣਾ ਚਾਹੁੰਦਾ ਸੀ। ਉਹ ਇੱਕ ਦੁਕਾਨ ਤੋਂ ਦੂਜੀ, ਦੂਜੀ ਤੋਂ ਤੀਜੀ, ਇੰਜ ਕਰਦੇ ਕਰਦੇ ਉਸਨੇ ਸਾਰਾ ਹੀ ਬਾਜ਼ਾਰ ਗਾਲ ਮਾਰਿਆ।
ਅਖੀਰ ਚਾਲੀ ਪੰਜਾਹ ਦੁਕਾਨਾਂ ਦੇ ਚੱਕਰ ਕੱਟਣ ਤੋਂ ਬਾਅਦ ਉਹ ਇੱਕ ਬੁੱਢੇ ਦੁਕਾਨਦਾਰ ਦੇ ਕੋਲ ਪਹੁੰਚਿਆ। ਉਸ ਬਜ਼ੁਰਗ ਦੁਕਾਨਦਾਰ ਨੇ ਜਦੋਂ ਸੋਨੂ ਨੂੰ ਪੁੱਛਿਆ, "ਬੱਚੇ, ਤੈਨੂੰ ਕੀ ਚਾਹੀਦਾ ਏ?" ਤਾਂ ਸੋਨੂ ਨੇ ਇੱਕ ਆਸ ਤੇ ਉਮੀਦ ਦੇ ਨਾਲ ਕਿਹਾ, "ਅੰਕਲ ਜੀ, ਮੈਨੂੰ ਰੱਬ ਚਾਹੀਦਾ ਏ।" ਦੁਕਾਨਦਾਰ ਥੋੜਾ ਹੈਰਾਨ ਜਿਹਾ ਹੋਇਆ ਤੇ ਉਸ ਨੂੰ ਕਹਿਣ ਲੱਗਾ, "ਤੂੰ ਰੱਬ ਨੂੰ ਕਿਉਂ ਖਰੀਦਣਾ ਚਾਹੁੰਦਾ ਏ? ਕੀ ਕਰੇਂਗਾ ਰੱਬ ਨੂੰ ਖਰੀਦ ਕੇ?" ਪਹਿਲੀ ਵਾਰ ਇੱਕ ਦੁਕਾਨਦਾਰ ਦੇ ਮੂੰਹੋਂ ਇਹ ਸਵਾਲ ਸੁਣ ਕੇ ਉਸਦੇ ਚਿਹਰੇ ਤੇ ਰੌਣਕ ਜਿਹੀ ਆ ਗਈ ਤੇ ਉਹ ਆਸਵੰਦ ਹੋ ਗਿਆ। ਉਸ ਨੂੰ ਇਹ ਯਕੀਨ ਹੋ ਗਿਆ ਕਿ ਇੱਥੋਂ ਹੀ ਰੱਬ ਮਿਲੇਗਾ। ਉਸਨੇ ਪੂਰੇ ਜੋਸ਼ ਵਿੱਚ ਜਵਾਬ ਦਿੱਤਾ, "ਮੈਂ ਰੱਬ ਨੂੰ ਆਪਣੀ ਮਾਂ ਕੋਲ ਲੈ ਕੇ ਜਾਵਾਂਗਾ। ਇਸ ਦੁਨੀਆ ਵਿੱਚ ਮਾਂ ਤੋਂ ਇਲਾਵਾ ਮੇਰਾ ਕੋਈ ਨਹੀਂ ਹੈ। ਮੇਰੀ ਮਾਂ ਸਾਰਾ ਦਿਨ ਕੰਮ ਕਰਕੇ ਮੇਰੇ ਲਈ ਖਾਣਾ ਲੈ ਕੇ ਆਉਂਦੀ ਹੈ। ਉਹ ਹੁਣ ਬਿਮਾਰ ਏ ਤੇ ਹਸਪਤਾਲ ਵਿੱਚ ਦਾਖਲ ਏ। ਜੇ ਮੇਰੀ ਮਾਂ ਮਰ ਗਈ ਤਾਂ ਮੈਨੂੰ ਖਾਣਾ ਕੌਣ ਲਿਆ ਕੇ ਦੇਵੇਗਾ? ਡਾਕਟਰ ਨੇ ਕਿਹਾ ਏ ਕਿ ਹੁਣ ਤੇਰੀ ਮਾਂ ਨੂੰ ਰੱਬ ਹੀ ਬਚਾ ਸਕਦਾ ਏ। ਇਸ ਲਈ ਮੈਂ ਰੱਬ ਨੂੰ ਲੈਣ ਆਇਆ। ਕੀ ਤੁਹਾਡੀ ਦੁਕਾਨ ਤੋਂ ਰੱਬ ਮਿਲ ਜਾਏਗਾ?" ਦੁਕਾਨਦਾਰ ਨੇ ਅੱਗੋਂ ਹੱਸ ਕੇ ਜਵਾਬ ਦਿੱਤਾ, "ਹਾਂ, ਮਿਲੇਗਾ, ਜ਼ਰੂਰ ਮਿਲੇਗਾ। ਕਿੰਨੇ ਪੈਸੇ ਨੇ ਤੇਰੇ ਕੋਲ?" ਸੋਨੂ ਨੇ ਆਪਣੀ ਮੁੱਠੀ ਦੁਕਾਨਦਾਰ ਵੱਲ ਵਧਾ ਦਿੱਤੀ ਤੇ ਕਿਹਾ, "ਮੇਰੇ ਕੋਲ ਕੇਵਲ ਇੱਕ ਹੀ ਰੁਪਈਆ ਏ। ਕੀ ਮੈਨੂੰ ਇੱਕ ਰੁਪਏ 'ਚ ਤੁਸੀਂ ਰੱਬ ਦੇ ਦਿਓਗੇ?" ਬੱਚੇ ਦੀ ਮਾਸੂਮ ਜਿਹੀ ਆਵਾਜ਼ ਸੁਣ ਕੇ ਦੁਕਾਨਦਾਰ ਦਾ ਦਿਲ ਪਿਘਲ ਗਿਆ ਤੇ ਉਸ ਨੂੰ ਬੱਚੇ ਦੀ ਮੁੱਠੀ ਵੱਲ ਵੇਖਦਿਆਂ ਹੋਇਆਂ ਮਹਿਸੂਸ ਹੋਇਆ ਕਿ ਕਿਸੇ ਵੀ ਹਾਲਤ ਵਿੱਚ ਇਸ ਦੀ ਮਦਦ ਜ਼ਰੂਰ ਕਰਨੀ ਹੈ। ਇਸ ਲਈ ਉਸਨੇ ਸੋਚਿਆ ਕਿ ਇੱਕ ਰੁਪਏ ਵਿੱਚ ਤਾਂ ਸਿਰਫ ਇੱਕ ਗਲਾਸ ਪਾਣੀ ਆ ਸਕਦਾ ਏ। ਉਸਨੇ ਸੋਨੂ ਨੂੰ ਕਿਹਾ, "ਕੋਈ ਪਰੇਸ਼ਾਨੀ ਨਹੀਂ ਬੇਟਾ, ਇੱਕ ਰੁਪਏ ਵਿੱਚ ਹੀ ਤੈਨੂੰ ਰੱਬ ਮਿਲ ਜਾਏਗਾ।" ਇਹ ਕਹਿ ਕੇ ਦੁਕਾਨਦਾਰ ਮੁਸਕਰਾਉਣ ਲੱਗਾ। ਉਸਨੇ ਸੋਨੂ ਕੋਲੋਂ ਰੁਪਈਆ ਲਿਆ ਤੇ ਫਿਲਟਰ ਤੋਂ ਇੱਕ ਗਲਾਸ ਪਾਣੀ ਭਰ ਕੇ ਉਸ ਨੂੰ ਫੜਾਉਂਦੇ ਹੋਏ ਕਿਹਾ, "ਇਹ ਲੈ ਜਾ, ਇਸ ਵਿੱਚ ਹੀ ਰੱਬ ਹੈ। ਤੂੰ ਆਪਣੀ ਮਾਂ ਨੂੰ ਜਾ ਕੇ ਪਿਆ ਦੇ, ਤੇਰੀ ਮਾਂ ਠੀਕ ਹੋ ਜਾਏਗੀ।" ਸੋਨੂ ਬੜਾ ਹੀ ਖੁਸ਼ ਹੋਇਆ ਤੇ ਪਾਣੀ ਦਾ ਗਲਾਸ ਲੈ ਕੇ ਆਪਣੀ ਮਾਂ ਦੇ ਕੋਲ ਫਟਾਫਟ ਹਸਪਤਾਲ ਪਹੁੰਚ ਗਿਆ ਤੇ ਉਸਨੇ ਜਾ ਕੇ ਆਪਣੀ ਮਾਂ ਨੂੰ ਉਹ ਪਾਣੀ ਪਿਆ ਦਿੱਤਾ। ਅਗਲੇ ਦਿਨ ਕੁਝ ਮੈਡੀਕਲ ਸਪੈਸ਼ਲਿਸਟ ਉਸ ਹਸਪਤਾਲ ਵਿੱਚ ਆ ਗਏ। ਉਹਨਾਂ ਨੇ ਉਸ ਦੀ ਮਾਂ ਦਾ ਆਪਰੇਸ਼ਨ ਕੀਤਾ ਤੇ ਉਸ ਤੋਂ ਬਾਅਦ ਸੋਨੂ ਦੀ ਮਾਂ ਬਹੁਤ ਜਲਦੀ ਠੀਕ ਹੋ ਗਈ। ਜਦੋਂ ਉਹ ਛੁੱਟੀ ਲੈ ਕੇ ਹਸਪਤਾਲ ਤੋਂ ਜਾਣ ਲੱਗੇ ਤਾਂ ਡਿਸਚਾਰਜ ਦੇ ਕਾਗਜ਼ ਤੇ ਹਸਪਤਾਲ ਦਾ ਬਿੱਲ ਦੇਖਦਿਆਂ ਹੋਇਆਂ ਹੈਰਾਨ ਤੇ ਪਰੇਸ਼ਾਨ ਜਿਹੀ ਹੋ ਗਈ ਤੇ ਡਾਕਟਰਾਂ ਨੂੰ ਪੁੱਛਣ ਲੱਗੀ ਕਿ ਉਸ ਦਾ ਸਾਰਾ ਇਲਾਜ ਕਿਸ ਨੇ ਕਰਵਾਇਆ, ਕਿਉਂਕਿ ਬਿੱਲਾਂ ਦੇ ਉੱਪਰ ਤਾਂ ਕੋਈ ਬਕਾਇਆ ਹੈ ਹੀ ਨਹੀਂ।
ਡਾਕਟਰਾਂ ਨੇ ਉਸ ਨੂੰ ਦਿਲਾਸਾ ਦਿੰਦਿਆਂ ਇੱਕ ਚਿੱਠੀ ਫੜਾ ਦਿੱਤੀ ਤੇ ਨਾਲ ਹੀ ਕਿਹਾ, "ਪਰੇਸ਼ਾਨ ਹੋਣ ਦੀ ਕੋਈ ਗੱਲ ਨਹੀਂ ਹੈ, ਇੱਕ ਭਲੇ ਆਦਮੀ ਨੇ ਹੀ ਤੁਹਾਡੇ ਸਾਰੇ ਇਲਾਜ ਦਾ ਖਰਚਾ ਦਿੱਤਾ ਹੈ।" ਇੰਨੀ ਗੱਲ ਸੁਣ ਕੇ ਸੋਨੂ ਦੀ ਮਾਂ ਨੇ ਰੱਬ ਦਾ ਸ਼ੁਕਰ ਕਰਦਿਆਂ ਤੇ ਉਸ ਭਲੇ ਆਦਮੀ ਨੂੰ ਅਸੀਸਾਂ ਦਿੰਦਿਆਂ ਉਹ ਚਿੱਠੀ ਖੋਲ੍ਹ ਕੇ ਪੜ੍ਹਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਲਿਖਿਆ ਸੀ, "ਮੇਰਾ ਧੰਨਵਾਦ ਕਰਨ ਦੀ ਕੋਈ ਜ਼ਰੂਰਤ ਨਹੀਂ, ਤੁਹਾਨੂੰ ਤਾਂ ਰੱਬ ਨੇ ਆਪ ਬਚਾਇਆ ਏ। ਮੈਂ ਤਾਂ ਕੇਵਲ ਇੱਕ ਜ਼ਰੀਆ ਹੀ ਬਣ ਸਕਿਆ। ਜੇਕਰ ਧੰਨਵਾਦ ਕਰਨਾ ਹੀ ਹੈ ਤਾਂ ਆਪਣੇ ਮਾਸੂਮ ਜਿਹੇ ਬੱਚੇ ਦਾ ਕਰੋ, ਜੋ ਨਾ ਸਮਝ ਕੇਵਲ ਇੱਕ ਹੀ ਰੁਪਈਆ ਲੈ ਕੇ ਰੱਬ ਨੂੰ ਖਰੀਦਣ ਤੁਰ ਪਿਆ ਸੀ। ਉਸ ਦੇ ਮਨ ਵਿੱਚ ਦ੍ਰਿੜ ਵਿਸ਼ਵਾਸ ਸੀ ਕਿ ਰੱਬ ਹੀ ਉਸ ਦੀ ਮਾਂ ਨੂੰ ਬਚਾ ਸਕਦਾ ਏ। ਇਹੀ ਤਾਂ ਹੈ ਅਸਲ ਵਿਸ਼ਵਾਸ। ਲੋਕ ਰੱਬ ਨੂੰ ਪਾਉਣ ਲਈ ਕਰੋੜਾਂ ਰੁਪਏ ਦਾਨ ਕਰ ਦਿੰਦੇ ਨੇ, ਜਦਕਿ ਇਹਨਾਂ ਦੁਨਿਆਵੀ ਵਸਤਾਂ ਦੀ ਰੱਬ ਨੂੰ ਜ਼ਰੂਰਤ ਹੀ ਨਹੀਂ ਹੁੰਦੀ। ਉਸ ਨੂੰ ਤਾਂ ਲੋੜ ਹੈ ਸਾਫ਼ ਸੁਥਰੇ, ਸੁੱਚੇ ਮਨ ਤੇ ਦ੍ਰਿੜ ਵਿਸ਼ਵਾਸ ਦੀ। ਜੇਕਰ ਮਨ ਵਿੱਚ ਅਟੁੱਟ ਵਿਸ਼ਵਾਸ ਹੋਵੇ ਤਾਂ ਉਹ ਇੱਕ ਰੁਪਏ ਵਿੱਚ ਵੀ ਖਰੀਦਿਆ ਜਾਂਦਾ ਹੈ। ਚਿੱਠੀ ਪੜ੍ਹਦਿਆਂ ਹੀ ਸੋਨੂ ਦੀ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਤੇ ਪਿਆਰ ਦੇ ਹੰਝੂ ਆ ਗਏ। ਕਿਵੇਂ ਉਸਦੇ ਮਾਸੂਮ ਤੇ ਛੋਟੇ ਜਿਹੇ ਬੱਚੇ ਨੇ ਆਪਣੇ ਵਿਸ਼ਵਾਸ ਨਾਲ ਉਸਦੀ ਜ਼ਿੰਦਗੀ ਬਚਾ ਲਈ ਸੀ। ਸੋਨੂ ਨੂੰ ਆਪਣੇ ਦਿਲ ਨਾਲ ਲਗਾਉਂਦਿਆਂ ਉਸਨੇ ਰੱਬ ਦਾ ਧੰਨਵਾਦ ਕੀਤਾ, ਜਿਸ ਨੇ ਇੰਨੀ ਨੇਕ ਔਲਾਦ ਉਸਦੀ ਝੋਲੀ ਪਾਈ ਸੀ। ਸੋ ਦੋਸਤੋ, ਜੇਕਰ ਤੁਸੀਂ ਵੀ ਉਸ ਪਰਮਾਤਮਾ ਨੂੰ ਮੰਨਦੇ ਹੋ ਤੇ ਤੁਹਾਡੇ ਦਿਲ ਵਿੱਚ ਵੀ ਉਸ ਲਈ ਦ੍ਰਿੜ ਵਿਸ਼ਵਾਸ ਹੈ, ਤਾਂ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ Subscribe ਕਰਨਾ ਨਾ ਭੁੱਲੋ। ਇਸੇ ਤਰ੍ਹਾਂ ਦੀਆਂ ਹੋਰ ਸੱਚੀਆਂ ਕਹਾਣੀਆਂ ਲਈ ਸਾਡੇ ਨਾਲ ਜੁੜੇ ਰਹੋ। ਜਲਦੀ ਹੀ ਮਿਲਾਂਗੇ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਰੱਬ ਖੈਰ ਕਰੇ, ਸਾਰਿਆਂ ਦੇ ਘਰਾਂ ਵਿੱਚ ਬਰਕਤਾਂ ਪਾਏ। ਤਦ ਤੱਕ ਲਈ ਧੰਨਵਾਦ।